ਕੀ ਸੀ ਸ੍ਰੀ akal takht ਸਾਹਿਬ ਤੇ ਬੁਲਾਇਆ ਗਿਆ? ਤੁਹਾਡੇ ਤੇ ਕਿਸੇ ਨੇ ਤਲਵਾਰ ਨਹੀਂ ਸੀ ਰੱਖੀ। ਜਿਸ ਲੀਡਰਸ਼ਿਪ ਨੂੰ ਸ੍ਰੀ akal takht ਸਾਹਿਬ ਤੇ ਬੁਲਾਇਆ ਗਿਆ ਸੀ, ਸਾਰੀ ਦੁਨੀਆ ਦੇ ਸਿੱਖਾਂ ਨੇ ਵੇਖਿਆ ਕਿ ਉਹਨਾਂ ਦੇ ਸਿਰ ਦੇ ਉੱਤੇ ਤਲਵਾਰ ਰੱਖੀ ਹੋਈ ਸੀ ਵੀ ਜੇ ਨਾ ਕਿਹਾ ਤੇ ਗਲ ਵੱਢ ਦਿਆਂਗੇ। ਕਿਤੇ ਕਿਸੇ ਨੇ ਦੇਖਿਆ ਕੋਈ ਛੁਰਾ ਲਮਕਾਇਆ ਹੋਇਆ ਸੀ ਜਾਂ ਕਿਤੇ ਕੋਈ ਬੰਦੂਕ ਬੀੜੀ ਹੋਈ ਸੀ ਵੀ ਜੇ ਮੂੰਹੋਂ ਨਾ ਨਿਕਲਿਆ ਤੇ ਮੱਥੇ 'ਚ ਗੋਲੀ ਵੱਜੂਗੀ ਤੁਹਾਡੇ ਆ ਕੇ, ਇਸ ਕਰਕੇ ਹਾਂ ਹੀ ਕਹਿਣਾ। ਕੋਈ ਫੋਰਸ ਕੀਤਾ ਹੀ ਤੁਹਾਨੂੰ? ਜਿਹੜੀ ਉੱਥੇ ਹਾਜ਼ਰ ਲੀਡਰਸ਼ਿਪ ਸੀ, ਮੈਂ ਟੀਵੀ ਮਾਧਿਅਮ ਦੇ ਰਾਹੀਂ ਲਾਈਵ ਚੱਲ ਰਿਹਾ, ਮੈਂ ਟੀਵੀ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਹਾਂ ਵੀ ਤੁਹਾਡੇ ਤੇ ਬੰਦੂਕ ਬੀੜੀ ਸੀ ਜਾਂ ਤੁਹਾਡੇ ਸਿਰ ਦੇ ਉੱਤੇ ਤਲਵਾਰ ਰੱਖੀ ਸੀ ਵੀ ਤੁਸੀਂ ਹਾਂ ਹੀ ਕਹਿਣਾ, ਨਾ ਨਹੀਂ ਕਹਿਣਾ? ਤੁਸੀਂ ਆਪਣੀ ਜ਼ਮੀਰ ਦੀ ਆਵਾਜ਼ ਨੂੰ ਪਛਾਣ ਕੇ ਹਾਂ ਕਿਹਾ। ਤੁਸੀਂ ਸ੍ਰੀ akal takht ਸਾਹਿਬ ਦੇ ਜਲਾਓ ਅੱਗੇ ਬਿਲਕੁਲ ਜਿਹੜਾ ਹੈ ਉਹ ਢਹੇ ਔਰ ਤੁਹਾਡੇ ਮੁਖੋਂ ਅਕਾਲ ਪੁਰਖ ਨੇ ਹਾਂ ਕਹਾਇਆ, ਤੁਸੀਂ ਹਾਂ ਕਹੀ ਤੇ ਫਿਰ ਮੰਨ ਲੈਂਦੇ, ਪਰ ਤੁਸੀਂ ਮੰਨਿਆ ਨਹੀਂ, ਮੰਨਿਆ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਅਸੀਂ ਸ਼ਤਾਬਦੀ ਮਨਾਉਣ ਜਾ ਰਹੇ ਹਾਂ। ਉਹਨਾਂ ਦਾ ਇੱਕ ਸ਼ਲੋਕ ਹੈ, ਉਹ ਕਹਿੰਦੇ ਤੀਰਥ ਵਰਤ ਔਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਕਹਿੰਦੇ ਹਾਥੀ ਹੁੰਦਾ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹਾਥੀ ਹੁੰਦਾ ਨਾ, ਉਹ ਨਦੀ 'ਚ ਨਹਾਉਣ ਜਾਂਦਾ ਆਪਣੇ ਝੁੰਡ ਦੇ ਨਾਲ, ਤੇ ਸਾਰੇ ਹਾਥੀ ਜਿਹੜੇ ਆ ਨਾ ਨਦੀ 'ਚ ਇਸ਼ਨਾਨ ਕਰਦੇ ਆ, ਨਹਾਉਂਦੇ ਆ, ਆਪਣੀ ਸੁੰਡ 'ਚ ਨਦੀ ਦਾ ਪਾਣੀ ਭਰ ਕੇ ਤੇ ਪ੍ਰੈਸ਼ਰ ਦੇ ਨਾਲ ਆਪਣੇ ਪਿੰਡੇ ਤੋਂ ਸਾਰਾ ਚਿੱਕੜ ਜਿਹੜਾ ਉਹ ਲਾਹ ਸੁੱਟਦੇ ਆ। ਪਰ ਜਦੋਂ ਨਦੀ 'ਚੋਂ ਬਾਹਰ ਨਿਕਲਦੇ ਆ ਨਾ ਤੇ ਕੰਢੇ ਤੇ ਪਿਆ ਹੋਇਆ ਚਿੱਕੜ ਆਪਣੀ ਸੁੰਡ ਦੇ ਨਾਲ ਭਰ ਕੇ ਫੇਰ ਆਪਣੇ ਉੱਤੇ ਸੁੱਟ ਕੇ ਲਿਬੜ ਕੇ ਜੰਗਲ 'ਚ ਆ ਜਾਂਦੇ ਆ, ਘਰੇ ਆ ਜਾਂਦੇ ਆ। ਉਵੇਂ ਕੀਤਾ ਇਹਨਾਂ ਨੇ। ਗਏ ਸੀ ਇਸ਼ਨਾਨ ਕਰਨ, ਇਸ਼ਨਾਨ ਹੋ ਵੀ ਗਿਆ ਸੀ, ਨਹਾਤੇ ਵੀ ਗਏ ਸੀ, ਮੈਲ ਲਹਿ ਵੀ ਗਈ ਸੀ, ਪਰ ਜਦੋਂ ਰਾਤ ਨੂੰ ਉੱਥੇ ਕਿਤੇ ਗਏ ਨਾ, ਆਪਣਾ ਜਿੱਥੇ ਰਹੇ ਸੀ ਰਾਤ, ਉੱਥੇ 5-7 ਬੰਦੇ ਆਏ, ਉਹਨਾਂ ਨੇ ਇਹੋ ਜਿਹੀਆਂ ਫੂਕਾਂ ਮਾਰੀਆਂ ਤੇ ਚਿੱਕੜ ਜਿਹੜਾ ਚੱਕ ਕੇ ਫੇਰ ਆਪਦੇ ਉੱਤੇ ਸੁੱਟਿਆ। ਅਸੀਂ ਨਹੀਂ ਮੰਨਦੇ ਜੀ, ਇਹ ਜਥੇਦਾਰ ਗਲਤ ਹੈ, ਅਸੀਂ ਤਾਂ ਜਥੇਦਾਰ ਬਦਲਾਂਗੇ, ਹੁਕਮਨਾਮਾ ਨਹੀਂ ਅਸੀਂ ਮੰਨਦੇ। ਹੁਕਮਨਾਮਾ ਨਹੀਂ ਮੰਨਿਆ, ਜਥੇਦਾਰ ਬਦਲਤੇ। ਤੇ ਮੈਨੂੰ ਜਾਣਕਾਰੀ ਮਿਲੀ ਹੈ ਹੁਣ ਫੇਰ ਮੌਜੂਦਾ ਜਥੇਦਾਰ ਸਾਹਿਬ ਤੇ ਕਹਿੰਦੇ ਦਬਾਅ ਪਾ ਰਹੇ ਵੀ ਇਹ 5 ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਤਾਂ ਬੜੀ ਕਾਮਯਾਬ ਹੋ ਰਹੀ ਹੈ, ਸਾਡਾ ਤਾਂ ਥੱਲੋਂ ਕੈਡਰ ਖਿਸਕ ਰਿਹਾ, ਜਗ੍ਹਾ ਜਗ੍ਹਾ ਇਕੱਠ ਹੋ ਰਿਹਾ, ਤੇ ਤੂੰ ਇਸ ਭਰਤੀ ਕਮੇਟੀ ਤੇ ਪਾਬੰਦੀ ਲਾ। ਹੁਣ ਪਤਾ ਨਹੀਂ ਉਹ ਲਾਉਂਦੇ ਐ ਨਹੀਂ ਲਾਉਂਦੇ, ਦਬਾਅ ਚ ਆਉਂਦੇ ਐ ਨਹੀਂ ਆਉਂਦੇ, ਇਹ ਤਾਂ ਵੱਖਰਾ ਵਿਸ਼ਾ ਹੈ। ਪਰ ਮੈਨੂੰ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਜਿਹੜਾ ਉਹਨੂੰ ਫੋਰਸ ਕੀਤਾ ਜਾ ਰਿਹਾ, ਦਬਾਅ ਪਾਇਆ ਜਾ ਰਿਹਾ, ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ। ਔਰ ਕਿਸ ਤਰ੍ਹਾਂ ਦਬਾਅ ਪੈਂਦਾ ਹੁੰਦਾ ਹੈ ਮੈਂ ਬਾਖੂਬੀ ਜਾਣਦਾ।
ਕਿ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ, ਇਹਨੂੰ ਕੈਂਸਲ ਕਰ ਦਿਓ, ਉਹਨੂੰ ਰੱਦ ਕਰ ਦਿਓ, ਕਰ ਦਿਓ ਰੱਦ ਕਰ ਦਿਓ। ਸ੍ਰੀ ਅਕਾਲ ਤਖਤ ਸਾਹਿਬ ਦਾ ਜੇ ਇਸਤੇਮਾਲ ਆਪਣੀ ਰਾਜਸੀ ਹੋਂਦ ਨੂੰ ਬਚਾਉਣ ਦੇ ਲਈ ਕਰੋਗੇ ਤੇ ਉਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਤੁਹਾਨੂੰ ਕਿਸੇ ਜੋਗਾ ਨਹੀਂ ਛੱਡਣਾ। ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਜਿੱਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲੋਗੇ, ਜਿੱਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲੋਗੇ, ਤੰਦੂਰ ਨਹੀਂ ਹੈ। ਮੈਂ ਹਮੇਸ਼ਾ ਹੀ ਇਹ ਕਹਿੰਦਾ ਹੁੰਦਾ ਸੀ, ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀ, ਮੈਂ ਹਮੇਸ਼ਾ ਹੀ ਕਹਿੰਦਾ ਸੀ ਕਿ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਤੰਦੂਰ ਨਹੀਂ ਬਣਨ ਦੇਣਾ, ਤੁਹਾਨੂੰ ਸਿਆਸੀ ਰੋਟੀਆਂ ਨਹੀਂ ਲਾਉਣ ਦੇਣੀਆਂ, ਸਿਆਸੀ ਰੋਟੀਆਂ ਨਹੀਂ ਲਾਉਣ ਦੇਣੀਆਂ। ਜਿੱਦਾਂ ਆ ਬੈਠੇ ਨੇ ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ, ਜਦੋਂ ਇਹ ਦਰਖਾਸਤ ਲੈ ਕੇ ਆਏ ਸੀ ਲੀਡਰਸ਼ਿਪ, ਤੇ ਮੈਨੂੰ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਪੁੱਛਿਆ ਕੀ ਕਰਨਾ ਚਾਹੀਦਾ। ਮੈਂ ਕਿਹਾ ਬਿਲਕੁਲ ਇਹ ਮਾਮਲਾ ਜਿਹੜਾ ਲੈਣਾ ਨਹੀਂ ਚਾਹੀਦਾ। ਉਦੋਂ ਵੀ ਮੈਂ ਗੱਲ ਕਹੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ, ਇੱਥੇ ਕੋਈ ਧਿਰ ਹੋਵੇ ਇਹਨੂੰ ਸਿਆਸੀ ਰੋਟੀਆਂ ਸੇਕਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ। ਮੈਂ ਇਸ ਮਤ ਦਾ, ਪਰ ਅਕਾਲ ਪੁਰਖ ਨੂੰ ਮਨਜ਼ੂਰ ਸੀ, ਪਰਮੇਸ਼ਵਰ ਚਾਹੁੰਦਾ ਸੀ, ਗੁਰੂ ਚਾਹੁੰਦਾ ਸੀ ਕਿ ਸਾਰਾ ਸਬੱਬ ਜਿਹੜਾ ਹੈ ਉਹ ਰਲੇ ਤੇ ਸਿੱਖਾਂ ਦੀ ਇੱਕ ਵਾਰੀ ਤਾਕਤ ਦਾ ਮੁੜ ਉਭਾਰ ਹੋਵੇ, ਔਰ ਉਹੀ ਹੋਇਆ ਜੋ ਅਕਾਲ ਪੁਰਖ ਚਾਹੁੰਦਾ ਸੀ, ਜੋ ਗੁਰੂ ਚਾਹੁੰਦਾ ਸੀ। ਬੰਦੇ ਦੇ ਚਾਹੁਣ ਦੇ ਨਾਲ ਕੁਝ ਨਹੀਂ ਹੁੰਦਾ। ਅੱਜ ਅਸੀਂ ਕਾਮਯਾਬੀ ਵੱਲ ਵਧ ਰਹੇ, ਜਗ੍ਹਾ ਜਗ੍ਹਾ ਇਕੱਠ ਹੋ ਰਹੇ ਹੋ, ਤੁਸੀਂ ਉਹਨਾਂ ਇਕੱਠਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੋ। ਮੈਂ ਇੱਕ ਗੱਲ ਫੇਰ ਕਹਿਣੀ ਚਾਹੁੰਦਾ ਕਿ ਪੰਜਾਬ ਨੂੰ ਬਚਾਉਣਾ ਤੇ ਹਰ ਪੰਜਾਬੀ ਇਸ ਮੁਹਿੰਮ ਦਾ ਹਿੱਸਾ ਬਣੇ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ। ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਬਚ ਗਿਆ ਤੇ ਤੁਹਾਡਾ ਘਰ ਵੀ ਬਚ ਜੂਗਾ, ਤੇ ਜੇ ਪੰਜਾਬ ਨਾ ਬਚਿਆ ਤੇ ਫਿਰ ਤੁਸੀਂ ਆਪਣੇ ਘਰ ਵੀ ਬਚਾ ਕੇ ਦਿਖਾਇਓ। ਜਿਹੜੇ ਕਹਿੰਦੇ ਨਾ ਸਾਡੀ ਲੜਾਈ ਨਹੀਂ ਹੈ, ਜਿਹੜੇ ਕਹਿੰਦੇ ਸਾਡੀ ਲੜਾਈ ਨਹੀਂ ਹੈ, ਚਾਹੇ ਪਾਣੀਆਂ ਦਾ ਮਸਲਾ ਹੈ, ਭਾਸ਼ਾ ਦਾ ਮਸਲਾ ਹੈ, ਚੰਡੀਗੜ੍ਹ ਰਾਜਧਾਨੀ ਦਾ ਮਸਲਾ ਹੈ, ਯੂਨੀਵਰਸਿਟੀ ਦਾ ਮਸਲਾ ਹੈ, ਜ਼ਮੀਨਾਂ ਦਾ ਮਸਲਾ ਹੈ, ਖੇਤੀ ਦਾ ਮਸਲਾ ਹੈ, ਵਪਾਰ ਦਾ ਮਸਲਾ ਹੈ, ਦੁਕਾਨਦਾਰੀ ਦਾ ਮਸਲਾ ਹੈ, ਮਜ਼ਦੂਰੀ ਦਾ ਮਸਲਾ ਹੈ। ਜਿਹੜੇ ਕਹਿੰਦੇ ਆ ਨਾ ਕਿ ਮਜ਼ਦੂਰੀ ਦਾ ਮਸਲਾ ਕੇਵਲ ਮਜ਼ਦੂਰਾਂ ਦਾ ਹੈ, ਸਾਡਾ ਨਹੀਂ ਹੈ। ਕਿਸਾਨੀ ਦਾ ਮਸਲਾ ਕੇਵਲ ਕਿਸਾਨਾਂ ਦਾ ਹੈ, ਸਾਡਾ ਨਹੀਂ ਹੈ। ਟ੍ਰੇਡ ਦਾ ਮਸਲਾ ਜਿਹੜਾ ਕੇਵਲ ਵਪਾਰੀਆਂ ਦਾ ਹੈ, ਸਾਡਾ ਨਹੀਂ ਹੈ। ਦੁਕਾਨਦਾਰੀ ਦਾ ਮਸਲਾ ਦੁਕਾਨਦਾਰਾਂ ਦਾ, ਸਾਡਾ ਨਹੀਂ ਹੈ। ਸੁਧਰ ਜਾਓ, ਸਾਨੂੰ ਇਕੱਠੇ ਹੋਣਾ ਪਏਗਾ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਵਪਾਰੀ ਹੈ। ਜਿੰਨਾ ਚਿਰ ਇਹ ਸਾਰੇ ਅਸੀਂ ਇਕੱਠੇ ਨਹੀਂ ਨਾ ਹੁੰਦੇ, ਧਰਮਾਂ ਤੋਂ ਉੱਪਰ ਉੱਠ ਕੇ, ਓਨਾ ਚਿਰ ਅਸੀਂ ਪੰਜਾਬ ਨੂੰ ਬਚਾ ਨਹੀਂ ਸਕਦੇ। ਤੇ ਜੇ ਅਸੀਂ ਪੰਥ ਦੀ ਗੱਲ ਕਰੀਏ ਤੇ ਜਿੰਨਾ ਚਿਰ ਅਸੀਂ ਸਾਰੇ ਸਿੱਖ ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਧੜੇਬਾਜ਼ੀਆਂ ਤੋਂ ਉੱਪਰ ਉੱਠ ਕੇ ਇਕੱਠੇ ਨਹੀਂ ਹੁੰਦੇ, ਅਸੀਂ ਪੰਥਕ ਪਰੰਪਰਾਵਾਂ ਨੂੰ ਵੀ ਬਚਾ ਨਹੀਂ ਸਕਦੇ। ਸਾਡੇ ਤੇ ਦੋਹਰੀ ਜ਼ਿੰਮੇਵਾਰੀ, ਸਾਡੇ ਤੇ ਦੋਹਰੀ ਜ਼ਿੰਮੇਵਾਰੀ।
ਜ਼ਿੰਮੇਵਾਰੀ ਕਿਵੇਂ ਹੈ? ਅਸੀਂ ਪੰਥਕ ਪਰੰਪਰਾਵਾਂ ਵੀ ਬਚਾਉਣੀਆਂ ਨੇ ਔਰ ਪੰਜਾਬ ਨੂੰ ਬਚਾਉਣਾ, ਅਸੀਂ ਪੰਜਾਬ ਨੂੰ ਬਚਾਉਣਾ। ਬਹੁਤ ਮਾੜਾ ਹਾਲ ਧਰਾਤਲ ਦੇ ਉੱਤੇ ਪੰਜਾਬ ਦਾ ਹੋ ਰਿਹਾ ਔਰ ਕਰ 4 ਲੱਖ, ਮੈਨੂੰ ਪਤਾ ਲੱਗਿਆ 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈ ਇਸ ਵਕਤ ਪੰਜਾਬ ਦੇ ਉੱਤੇ ਚੜ੍ਹ ਰਿਹਾ, 4 ਲੱਖ ਕਰੋੜ। ਔਰ ਉਸ ਕਰਜ਼ੇ ਨੂੰ ਉਤਾਰਨ ਵਾਸਤੇ ਉਹਨਾਂ ਦਾ ਬਹੁਤ ਔਖੀ ਗੱਲ ਹੈ। ਥੋੜਾ ਮੋਟਾ ਵਿਆਜ ਭਰਨ ਵਾਸਤੇ ਉਹ ਜ਼ਮੀਨ ਐਕਵਾਇਰ ਕਰਨ ਦੀ ਗੱਲ ਕਰਦੇ ਨੇ। ਹੁਣ ਤਾਂ ਚਲੋ ਰੈਵਨਿਊ ਆ ਜਾਂਦੀ, ਚਲੋ ਰੈਵਨਿਊ ਵੀ ਆ ਜਾਂਦਾ, ਚਲੋ ਜ਼ਮੀਨ ਐਕਵਾਇਰ ਕਰਕੇ, ਜ਼ਮੀਨ ਐਕਵਾਇਰ ਕਰਕੇ ਡਿਵੈਲਪਮੈਂਟ ਕਰੋ, ਉੱਥੇ ਡਿਵੈਲਪਰ ਪੈਸਾ ਦੇਣਗੇ, ਜ਼ਮੀਨ ਜ਼ਾਹਿਰ ਕਰ ਸਕਦੇ ਨੇ, ਜ਼ਮੀਨ ਪੈਸੇ ਤੇ ਜ਼ਮੀਨ ਲਾਵਾਂਗੇ। ਪਰ ਕਿੰਨਾ ਚਿਰ 24,000 ਜ਼ਮੀਨ ਅਸੀਂ ਐਕਵਾਇਰ ਕਰਕੇ ਪੈਸਾ ਕਮਾ ਲਾਂਗੇ, ਲੈ ਲਾਂਗੇ ਪੈਸਾ, ਪਰ ਉਹ ਕਿੰਨਾ ਚਿਰ ਸਟੇਟ ਚਲਾਵਾਂਗੇ? ਇੱਕ ਵਾਰੀ ਅਕਾਲੀ ਗੌਰਮੈਂਟ ਵੇਲੇ ਵੀ ਜਾਇਦਾਦਾਂ ਦੇ ਵੇਚਣ ਦੀ ਗੱਲ ਚੱਲੀ ਸੀ, ਉਧਰ ਜਾਇਦਾਦਾਂ ਵੇਚ ਕੇ ਕਿਸਾਨ ਜਦੋਂ ਜ਼ਮੀਨ ਵੇਚਣਾ ਸ਼ੁਰੂ ਕਰਦੇ ਸੀ, ਉਦੋਂ ਉਹਦੀ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਂਦੇ। ਚਾਹੇ ਉਹ ਇੱਕ ਮਰਲੇ ਤੋਂ ਸ਼ੁਰੂ, ਇੱਕ ਮਰਲੇ ਤੋਂ ਸ਼ੁਰੂ ਕਰਦੇ, ਜਿਸ ਦਿਨ ਜ਼ਿਮੀਂਦਾਰ ਨੇ ਆਪਣੀ ਜ਼ਮੀਨ ਵੇਚਣੀ ਸ਼ੁਰੂ ਕਰਤੀ, ਉਸ ਦਿਨ ਉਹਦੀ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਂਦੇ। ਇਸੇ ਤਰ੍ਹਾਂ ਮਜ਼ਦੂਰ ਜਿੰਨਾ ਚਿਰ ਵਿਹਲੜਪੁਣੇ ਨੂੰ ਆਪਣੇ ਅੰਦਰੋਂ ਬਾਹਰ ਨਹੀਂ ਕੱਢਦਾ, ਉਹ ਕਦੇ ਸਰਵਾਈਵ ਹੀ ਨਹੀਂ ਕਰ ਸਕਦਾ। ਕੀ ਲੈਣਾ ਕੰਮ ਕਰਕੇ? ਬਿਜਲੀ ਫ੍ਰੀ ਹੈ, ਪਾਣੀ ਫ੍ਰੀ ਹੈ, ਇਹ ਧਾਰਨਾ ਬਦਲਣੀ ਚਾਹੀਦੀ ਹੈ। ਜਿੰਨਾ ਚਿਰ ਇਹ ਧਾਰਨਾ ਨਹੀਂ ਬਦਲਦੀ ਕਿ ਪੰਜਾਬ ਨੂੰ ਨੰਬਰ 1 ਸਟੇਟ ਨਹੀਂ ਬਣਾ ਸਕਦੇ। ਨੰਬਰ 1 ਸਟੇਟ, ਜਿਹੜੇ ਸਾਡੇ ਭਰਾ ਵਖਰੇਵੇਂ ਦੀ ਗੱਲ ਕਰਦੇ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਹੁਣ ਆਪਾਂ ਪੰਜਾਬ ਉਜੜੇ ਹੋਏ ਨੂੰ ਆਬਾਦ ਕਰ ਲਈਏ। ਜੇ ਆਬਾਦ ਹੋਊਗਾ ਫਿਰ ਤੁਸੀਂ ਵੀ ਆਪਣੀ ਹੱਕੀ ਮੰਗ, ਜਿਹੜੇ ਕੋਈ ਹੱਕ ਮੰਗ ਰੱਖਦੇ ਨੇ, ਤੇ ਤੁਹਾਡੀ ਮੰਗ ਦੀ ਵੀ ਕੋਈ ਕੀਮਤ ਨਹੀਂ ਰਹਿਣੀ, ਸਾਡੇ ਹੱਕਾਂ ਦੀ ਤੁਹਾਡੀ ਮੰਗ ਦੀ ਵੀ ਕੋਈ ਵੁੱਕਤ ਨਹੀਂ ਰਹਿਣੀ। ਇਸ ਕਰਕੇ ਰਲ ਮਿਲ ਕੇ ਅਸੀਂ ਪੰਜਾਬ ਨੂੰ ਆਬਾਦ ਕਰਨ ਵਾਲੇ ਪਾਸੇ ਚੱਲੀਏ, ਆਬਾਦ ਕਰਨ ਵਾਲੇ ਪਾਸੇ, ਫਿਰ ਅਸੀਂ ਕਾਮਯਾਬ ਹੋਵਾਂਗੇ, ਵਰਨਾ ਅਸੀਂ ਕਾਮਯਾਬ ਨਹੀਂ ਹੋ ਸਕਦੇ। ਤੇ ਫਿਰ ਆਪ ਜੀ ਨੂੰ ਇੱਕ ਸੁਨੇਹਾ ਇਸ ਮੰਚ ਤੋਂ ਦੇਣਾ ਚਾਹੁੰਦਾ ਕਿ ਰੱਬ ਨਾ ਕਰੇ ਜੇਕਰ ਬਫਲਾਈ ਹੋਈ ਭਗੌੜੀ ਲੀਡਰਸ਼ਿਪ ਸ੍ਰੀ akal takht ਸਾਹਿਬ ਦਾ ਇਸਤੇਮਾਲ ਕਰਕੇ ਸਾਡੇ ਕਾਫਲੇ ਦੇ ਸਾਹਮਣੇ ਦੀਵਾਰ ਖੜੀ ਕਰਨ ਦਾ ਯਤਨ ਕਰਦੀ ਹੈ, ਸਾਡੇ ਰਾਹ ਨੂੰ ਰੋਕਣ ਦਾ ਯਤਨ ਕਰਦੀ ਹੈ, ਤੇ ਸਾਨੂੰ ਫਿਰ ਦੂਸਰਾ ਰਸਤਾ ਜਿਹੜਾ ਹੈ ਉਹ ਵੀ ਜਿਹੜਾ ਹੈ ਉਹ ਨਾਲ ਨਾਲ ਧਿਆਨ 'ਚ ਰੱਖਣਾ ਪਵੇਗਾ, ਕਿਉਂਕਿ ਅਸੀਂ ਤੁਰ ਪਏ ਹਾਂ, ਰੁਕਣਾ ਤਾਂ ਹੈ ਨਹੀਂ।
ਅਸੀਂ ਹੁਣ ਤੁਰ ਪਏ ਹਾਂ, ਰੁਕਣਾ ਤਾਂ ਹੈ ਨਹੀਂ। ਜੇ ਤੁਸੀਂ ਸਾਡੇ ਰਸਤੇ ਦੇ ਵਿੱਚ ਦੀਵਾਰ ਖੜੀ ਕਰਨ ਦਾ ਯਤਨ ਕੀਤਾ ਤੇ ਅਸੀਂ ਇਸ ਰਸਤੇ ਨਾਲੋਂ ਵਧੀਆ ਰਸਤਾ ਅਖਤਿਆਰ ਕਰਾਂਗੇ, ਇਹ ਗੱਲ ਸੁਣ। ਤੇ ਜੇ ਤੁਸੀਂ ਸੋਚਦੇ ਹੋ ਨਾ ਵੀ ਪਾਬੰਦੀ ਲਵਾ ਕੇ ਅਸੀਂ ਰੁਕ ਜਾਂਗੇ, ਸਾਡਾ ਕਾਫਲਾ ਰੁਕ ਜੂਗਾ, ਇਹ ਭੁੱਲ ਜਾਓ, ਇਹ ਨਹੀਂ ਰੁਕਣਾ ਹੁਣ। ਇਹ ਚੱਲ ਪਿਆ ਕਾਫਲਾ, ਇਹ ਰੁਕਣਾ ਨਹੀਂ ਹੈ। ਇਹ ਤਾਂ ਐਵੇਂ ਪੰਜਾਂ ਦੀ ਅਗਵਾਈ 'ਚ ਚੱਲਦਾ ਹੀ ਰਹੂਗਾ ਔਰ ਅਸੀਂ ਕਾਮਯਾਬ ਹੋਵਾਂਗੇ। ਕਿਉਂ? ਕਿਉਂਕਿ ਅਸੀਂ ਦਰਦ ਲੈ ਕੇ ਚੱਲੇ, ਦਰਦ ਲੈ ਕੇ। ਕੋਈ ਸੱਤਾ ਪ੍ਰਾਪਤ ਕਰਨਾ ਸਾਡਾ ਮਿਸ਼ਨ ਨਹੀਂ ਹੈ ਵੀ ਸਰਕਾਰ ਬਣਾਵਾਂਗੇ, ਸਰਕਾਰ ਬਣਾ ਕੇ ਫਿਰ ਅਸੀਂ ਠੇਕੇ ਦਿਆ ਕਰਾਂਗੇ ਰੇਤੇ ਦੇ, ਬਜਰੀ ਦੇ। ਇਹ ਸਾਡਾ ਮਕਸਦ ਨਹੀਂ ਹੈ। ਸਾਡਾ ਮਕਸਦ ਜਿਹੜਾ ਹੈ ਉਹ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਲਈ ਲੜਨਾ, ਪੰਜਾਬ ਲਈ ਭਿੜਨਾ ਹੈ। ਇਸ ਤੋਂ ਬਾਅਦ ਕੋਈ ਕੁਝ ਵੀ ਨਹੀਂ ਹੈ। ਮੈਂ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਜਿਹੜੇ ਵਿਦੇਸ਼ੀ ਡਾਇਸਪੋਰਾ, ਜਿਹੜੇ ਸਾਡੇ ਪ੍ਰਵਾਸੀ ਭਰਾ ਨੇ, ਮੈਂ ਉਹਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਤੁਹਾਡੀ ਵੀ ਬੜੀ ਮਹੱਤਤਾ ਹੈ ਪੰਜਾਬ ਨੂੰ ਦੁਬਾਰਾ ਆਬਾਦ ਕਰਨ ਦੇ ਵਿੱਚ, ਔਰ ਆਪਣੀ ਮਹੱਤਤਾ ਨੂੰ ਪਛਾਣ ਕੇ ਤੁਸੀਂ ਵੀ ਸਾਨੂੰ ਜਿਹੜਾ ਭਰਪੂਰ ਸਹਿਯੋਗ ਦਿਓ ਤਾਂ ਕਿ ਅਸੀਂ ਪੰਜਾਬ ਨੂੰ ਇੱਕ ਨਵਾਂ ਪੰਜਾਬ ਜਿਹੜਾ ਹੈ ਉਹ ਬਣਾ ਸਕੀਏ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਨਰਮੈਲ ਸਿੰਘ ਜੀ ਜੌੜਾ, ਜੋ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਨੇ ਆਪ ਜੀ ਨੂੰ ਨਿੱਕਾ ਜਿਹਾ ਸੱਦਾ ਭੇਜਿਆ, ਪਰ ਉਹਨਾਂ ਦੇ ਨਿੱਕੇ ਜਿਹੇ ਸੱਦੇ ਜਿਹਦੇ ਵਿੱਚ ਅਪਣੱਤ ਸੀ, ਤੁਸੀਂ ਉਹਨੂੰ ਸੁਣਿਆ ਤੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਏ ਹੋ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।